ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਪਿੰਡ ਅਲਾਦੀਨਪੁਰ ਵਿੱਚ ਅੱਜ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ, ਜਦਕਿ ਥਾਣਾ ਸਦਰ ਦੀ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ। ਇਸ ਸਬੰਧੀ ਗੱਲਬਾਤ ਕਰਦਿਆਂ ਸਾਬਕਾ ਸਰਪੰਚ ਅਲਾਦੀਨਪੁਰ, ਕਿਸਾਨ ਆਗੂ ਅਜੈਬ ਸਿੰਘ ਨੇ ਦੱਸਿਆ ਕਿ ਪਿੰਡ ਵਿੱਚ ਹੀ ਮੌਜੂਦ ਸਮਾਧ ਬਾਬਾ ਦਲ ਸਿੰਘ ਵਿਖੇ ਪਿੰਡ ਵਾਸੀਆਂ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਮੇਲਾ ਕਰਵਾਇਆ ਜਾਂਦਾ ਸੀ, ਜਦਕਿ ਇਸ ਵਾਰ ਮੇਲਾ ਕਰਵਾਉਣ ਨੂੰ ਲੈ ਕੇ ਬਲਰਾਜ ਸਿੰਘ ਬਾਜੂ ਵੱਲੋਂ ਉਹਨਾਂ ਨਾਲ ਰੰਜਿਸ਼ ਰੱਖੀ ਗਈ ਅਤੇ ਉਹਨਾਂ ਵੱਲੋਂ ਲਗਾਏ ਬਾਬਾ ਜੀ ਦੇ ਬੋਰਡ ਪਾੜ ਦਿੱਤੇ ਗਏ ਅਤੇ ਜਦੋਂ ਉਹਨਾਂ ਵੱਲੋਂ ਬਲਰਾਜ ਸਿੰਘ ਬਾਜੂ ਨੂੰ ਰੋਕਿਆ ਗਿਆ ਤਾਂ ਉਸ ਵੱਲੋਂ ਅਤੇ ਉਸ ਦੇ ਭਰਾ ਵੱਲੋਂ ਉਹਨਾਂ ਉੱਪਰ ਗੋਲੀਆਂ ਚਲਾ ਦਿੱਤੀਆਂ ਗਈਆਂ। ਦੂਸਰੇ ਪਾਸੇ ਬਲਰਾਜ ਸਿੰਘ ਬਾਜੂ ਨੇ ਸਾਰੇ ਦੋਸ਼ਾਂ ਨੂੰ ਨਕਾਰਦਿਆਂ ਕਿਹਾ ਕਿ ਉਸ ਵੱਲੋਂ ਪਿੰਡ ਦੀ ਪਿਛਲੀ ਪੰਚਾਇਤ ਵੱਲੋਂ ਕੀਤਾ ਗਿਆ 92 ਲੱਖ ਤੋਂ ਵੱਧ ਦਾ ਘਪਲਾ ਉਜਾਗਰ ਕੀਤਾ ਗਿਆ, ਜਿਸ ਤਹਿਤ ਦੋਸ਼ੀਆਂ ਖਿਲਾਫ ਪ੍ਰਸ਼ਾਸਨ ਵੱਲੋਂ ਕੇਸ ਦਰਜ ਕੀਤਾ ਜਾ ਰਿਹਾ, ਜਿਸ ਕਰਕੇ ਉਕਤ ਦੋਸ਼ੀ ਉਸ ਨਾਲ ਰੰਜਿਸ਼ ਰੱਖਦੇ ਹਨ, ਜਿਸ ਕਰਕੇ ਦੂਸਰੀ ਧਿਰ ਵੱਲੋਂ ਉਸ ਨੂੰ ਗੋਲੀਆਂ ਮਾਰ ਕੇ ਜਾਨ ਤੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਮੌਕੇ ਤੇ ਪਹੁੰਚੇ ਥਾਣਾ ਸਦਰ ਦੇ ਐਸਐਚਓ ਅਵਤਾਰ ਸਿੰਘ ਸੋਨਾ ਨੇ ਪਿੰਡ ਅਲਾਦੀਨਪੁਰ ਵਿੱਚ ਗੋਲੀ ਚੱਲਣ ਦੀ ਪੁਸ਼ਟੀ ਕੀਤੀ। ਉਹਨਾਂ ਕਿਹਾ ਕਿ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਅਤੇ ਜੋ ਵੀ ਧਿਰ ਦੋਸ਼ੀ ਹੋਵੇਗੀ, ਉਸ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਆਓ ਗੱਲਬਾਤ ਕਰਦੇ ਹਾਂ ਦੋਨਾਂ ਧਿਰਾਂ ਦੇ ਨਾਲ ਅਤੇ ਐਸਐਚਓ ਅਵਤਾਰ ਸਿੰਘ ਸੋਨਾ ਦਾ ਕੀ ਕਹਿਣਾ। ਤੁਸੀਂ ਦੇਖਦੇ ਰਹੋ Gds news channel ਦੇ ਨਾਲ ਪੱਤਰਕਾਰ ਬਾਬਾ ਗੁਰਦਿਆਲ ਸਿੰਘ ਦੀ ਵਿਸ਼ੇਸ਼ ਰਿਪੋਰਟ।
ਜੀ ਭਾਈ ਸਾਹਿਬ ਜੀ, ਕੀ ਨਾਮ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਕੁਲਦੀਪ ਸਿੰਘ, ਸਾਬਕਾ ਸਰਪੰਚ ਪਿੰਡ ਅਲਾਦੀਨਪੁਰ।
ਤੇ ਕੀ ਮਾਮਲਾ ਹੈ ਸਾਰਾ?
ਇਹ ਜੀ ਸਾਡੇ 22 ਤਰੀਕ ਨੂੰ ਸਮਾਧ ਬਾਬਾ ਦਲ ਸਿੰਘ ਤੇ ਸਾਲਾਨਾ ਬਰਸੀ ਸੀ। ਉਹਦੇ ਸਬੰਧ ਵਿੱਚ ਸਾਰੇ ਨਗਰ ਵੱਲੋਂ ਜਿਹੜਾ ਸਹਿਯੋਗ ਸੀ ਤੇ ਉਹਦੇ ਪੋਸਟਰ ਲਾਏ ਗਏ ਸੀ ਇੱਥੇ ਜੀ। ਤੇ ਅੱਜ ਤਕਰੀਬਨ ਕੁਝ 8:30 ਵਜੇ ਦੇ ਕਰੀਬ ਮੈਂ ਆਪਣੇ ਜਦੋਂ ਪੈਲੀ ਨੂੰ ਜਾਣ ਡਿਆ ਤੇ ਬਲਰਾਜ ਸਿੰਘ ਪੁੱਤਰ ਸਮੀਰ ਸਿੰਘ, ਦਵਿੰਦਰ ਸਿੰਘ ਪੁੱਤਰ ਸੁਖਵੰਤ ਸਿੰਘ, ਹਰਸ਼ਰਨਪਾਲ ਕੌਰ ਪਤਨੀ ਕਸ਼ਮੀਰ ਸਿੰਘ ਤੇ ਸਰਬਰਿੰਦਰ ਸਿੰਘ ਪੁੱਤਰ ਕੁਲਵੰਤ ਸਿੰਘ ਪੋਸਟਰਾਂ ਨੂੰ ਉਤਾਰ ਕੇ ਪਾੜ ਰਹੇ ਸਨ। ਤਾਂ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਪੋਸਟਰਾਂ ਨੂੰ ਕਿਉਂ ਪਾੜਦੇ ਆ? ਇਹ ਮੇਰੇ ਨਾਲ ਬਹਿਸ ਕਰਨ ਲੱਗ ਪਏ ਔਰ ਇੰਨੇ ਨੂੰ ਬਹਿਸ ਕਰਦੇ ਕਰਦਿਆਂ ਅਸੀਂ ਜਿਹੜੀ ਪੁਲੀ ਆ ਦੂਜਾ ਜੰਝ ਘਰ ਲਾਗੇ, ਉਹਦੇ ਲਾਗੇ ਚਲੇ ਗਏ।
ਤਕਰੀਬਨ ਜਦੋਂ ਬਹਿਸਬਾਜ਼ੀ ਕਰਦਿਆਂ ਕਰਦਿਆਂ ਜਿਹੜਾ ਬਲਰਾਜ ਸਿੰਘ ਆ, ਇਹਨੇ ਆਪਣਾ ਜਿਹੜਾ ਲਾਇਸੈਂਸੀ ਰਿਵਾਲਵਰ ਕੱਢ ਕੇ ਤੇ ਮੇਰੇ ਉੱਤੇ ਘੱਟ ਤੋਂ ਘੱਟ 8-10 ਫਾਇਰ ਕੀਤੇ ਆ। ਉਸ ਤੋਂ ਬਾਅਦ ਮੇਰਾ ਭਤੀਜਾ ਤੇ ਨਾਲ ਇਹਨਾਂ ਦੇ ਜਿਹੜਾ ਹੈਗਾ ਸੀ ਉਹ ਗੁਰਪ੍ਰੀਤ ਸਿੰਘ, ਸਮੀਰ ਸਿੰਘ ਸੀ ਵੀ, ਜਿਹੜਾ ਕਿ ਬਲਰਾਜ ਸਿੰਘ ਦਾ ਭਰਾ ਵਾ। ਉਹ ਮੇਰਾ ਭਤੀਜਾ ਜਦੋਂ ਆਇਆ ਤੇ ਇਹਨੇ ਗੁਰਪ੍ਰੀਤ ਸਿੰਘ ਨੇ ਵੀ ਉਹਦੇ ਉੱਤੇ ਤਿੰਨ ਫਾਇਰ ਕੀਤੇ ਆ। ਇਹ ਪ੍ਰਮਾਤਮਾ ਦੀ ਕਿਰਪਾ ਕਿ ਅਸੀਂ ਉਹਨਾਂ ਨਾਲੋਂ ਵਧੀ ਤੇ ਬਚ ਗਏ ਆ, ਪਰ ਇਹਦੇ ਵੱਲੋਂ ਸਾਨੂੰ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ। ਔਰ ਉਕਤ ਵਿਅਕਤੀ ਜਿਹੜੇ ਸਾਰੇ ਹੀ ਆਏ, ਇਹਨਾਂ ਉੱਤੇ ਅਸੀਂ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਕਰਦੇ ਆ ਕਿ ਇਹ ਹਰ ਵਾਰੀ ਜਦੋਂ ਵੀ ਕਿਸੇ ਨਾਲ ਲੜਦੇ ਆ ਤੇ ਰਿਵਾਲਵਰ ਕੱਢ ਕੇ ਫਾਇਰ ਕਰਦੇ ਆ ਔਰ ਪਿੰਡ ਵਿੱਚ ਗੁੰਡਾਗਰਦੀ ਦਾ ਨਾਚ ਕਰਦੇ ਆ। ਤੇ ਜੋ
ਆਮ ਆਦਮੀ ਪਾਰਟੀ ਵੱਲੋਂ ਤਾਂ ਕਿਹਾ ਜਾ ਰਿਹਾ ਕਿ
ਇਹ ਆਮ ਆਦਮੀ ਪਾਰਟੀ ਦੇ ਦੂਜੇ ਹੈਗੇ ਆ ਕਰਿੰਦੇ, ਆਪਣੇ ਆਪ ਨੂੰ ਪ੍ਰਧਾਨ ਸਮਝਦੇ ਆ ਔਰ ਇਹਨਾਂ ਨੇ ਸਾਡੇ ਕਾਗਜ਼ ਵੀ ਰੱਦ ਕਰਾ ਕੇ ਆਪ ਮੈਂਬਰ ਬਣੇ ਆ, ਪਰ ਅਸੀਂ ਕੋਈ ਵੀ, ਔਰ ਇਹ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਸਾਡੇ ਬਰਖਲਾਫ ਬਹੁਤ ਵੀਡੀਓ ਪਾ ਰਹੇ ਆ। ਅਸੀਂ ਜਿਗਰਾ ਵੱਡਾ ਕਰਕੇ ਕੋਈ ਵੀ ਇਹਨਾਂ ਬਰਖਲਾਫ ਗੱਲ ਨਹੀਂ ਕੀਤੀ, ਪਰ ਅੱਜ ਇਹਨਾਂ ਨੇ ਹੱਦ ਹੀ ਕਰਤੀ। ਇੱਕ ਸਰਕਾਰ ਦੇ ਸਿਰ ਤੇ ਔਰ ਇੱਕ ਸੈਂਤ ਆਪਣੇ ਐਮਐਲਏ ਦੇ ਸਿਰ ਤੇ ਕਰਦੇ ਆ ਕਿ ਇਹਨਾਂ ਨੇ ਅੱਜ ਸਿੱਧਾ ਹੀ ਫਾਇਰ ਕੀਤੇ, ਉਹ ਵੀ ਇੱਕ ਨਹੀਂ, ਦੋ ਨਹੀਂ, 8 ਤੋਂ 10 ਬਲਰਾਜ ਸਿੰਘ ਨੇ ਔਰ ਤਿੰਨ ਫਾਇਰ ਉਹਦੇ ਭਰਾ ਨੇ। ਇਸ ਤੋਂ ਬਾਅਦ ਅਸੀਂ ਦਰਖਾਸਤ ਦੇਣ ਵਾਸਤੇ ਇਕੱਠੇ ਹੋਏ ਤਾਂ ਸਾਡਾ ਜਿਹੜਾ ਕੌਮੀ ਕਿਸਾਨ ਯੂਨੀਅਨ ਦਾ ਪ੍ਰਧਾਨ ਅਜੈਬ ਸਿੰਘ, ਜੋ ਕਿ ਆਪਣੀ ਘਰ ਦੀ ਨੂੰ ਦਵਾਈ ਦਵਾ ਕੇ ਆ ਰਿਹਾ ਸੀ, ਔਰ ਇਹਨਾਂ ਨੇ ਜਿਹੜੀ ਫਿਰਨੀ ਆ ਸਕੂਲ ਵਾਲੀ, ਉਹਦੇ ਵਿੱਚ ਉਹਦੇ ਗੱਡੀ ਮਾਰੀ ਔਰ ਦਵਿੰਦਰ ਸਿੰਘ ਦੇ ਹੱਥ ਵਿੱਚ ਵੀ ਬੇਸਬਾਲ, ਔਰ ਉੱਥੇ ਵੀ ਗੁਰਪ੍ਰੀਤ ਸਿੰਘ ਨੇ ਰਿਵਾਲਵਰ ਕੱਢ ਕੇ ਕਿਹਾ ਕਿ ਮੈਂ ਸਿੱਧੀਆਂ ਗੋਲੀਆਂ ਮਾਰੂੰ। ਔਰ ਅਸੀਂ ਉਹ ਪੁਲਿਸ ਮੁਲਾਜ਼ਮ ਵੀ, ਐਸਐਚਓ ਸਾਹਿਬ ਵੀ ਉੱਥੇ ਸੀ, ਔਰ ਹੁਣ ਉਸ ਤੋਂ ਬਾਅਦ ਦੂਜਾ ਡਿਪਟੀ ਸਾਹਿਬ ਵੀ ਤੇ ਐਸਐਚਓ ਸਾਹਿਬ ਵੀ, ਸਾਰਿਆਂ ਨੇ ਮੌਕਾ ਵੇਖਿਆ ਔਰ ਸਾਨੂੰ ਪੂਰੀ ਆਸ ਆ ਕਿ ਸਾਨੂੰ ਇਨਸਾਫ ਮਿਲੂਗਾ ਔਰ ਇਹ ਜਿਹੜਾ ਇਹ ਗੁੰਡਾਗਰਦੀ ਕਰਦੇ ਸਰਕਾਰ ਦੇ ਸਿਰ ਤੇ, ਉਹਨਾਂ ਨੂੰ ਠੱਲ ਪਊਗੀ।
ਇਹ ਜਿਹੜੇ ਪੋਸਟਰ ਪਾੜੇ ਗਏ ਨੇ, ਕਿਸ ਰੰਜਿਸ਼ ਦੇ ਤਹਿਤ ਜਿਹੜੇ ਪੋਸਟਰ ਪਾੜੇ ਗਏ ਨੇ?
ਇਹ ਜੀ ਇੱਕ ਤੇ ਇਹਨਾਂ ਨੇ ਰੰਜਿਸ਼ ਚੱਲਦੀ ਸਾਡੀ ਪੁਰਾਣੀ ਜਿਹੜੀ ਪੰਚਾਇਤੀ ਇਲੈਕਸ਼ਨ ਤੋਂ ਵੀ, ਔਰ ਦੂਜਾ ਇਹ ਕਹਿੰਦੇ ਸੀ ਵੀ ਦੂਜਾ ਪ੍ਰਗਟ ਬਖਤੌਰ ਸਿੰਘ ਤੇ ਮੰਗਲ ਸਿੰਘ, ਇਹ ਜੋ ਕਿ 27 ਸਾਲ ਤੋਂ ਇਹ ਮੇਲਾ ਮਨਾਉਂਦੇ ਆਉਂਦੇ ਰਹੇ ਆ ਤੇ ਇੱਥੇ ਲੰਗਰ ਲਾਉਂਦੇ ਆ। ਇਹ ਐਤਕੀ ਕਹਿੰਦੇ ਸੀ ਅਸੀਂ ਤੁਹਾਨੂੰ ਲੰਗਰ ਨਹੀਂ ਲਾਉਣ ਦੇਣਾ। ਇਹਨਾਂ ਨੇ ਕੋਈ ਆਪਣੀ ਦੋ ਚਾਰ ਬੰਦੇ ਇਕੱਠੇ ਕਰਕੇ ਕਮੇਟੀ ਬਣਾ ਲਈ ਆ ਬਾਬਾ ਦਲ ਸਿੰਘ ਦੇ ਨਾਂ ਤੇ ਔਰ ਰਜਿਸਟਰਡ ਕਰਵਾ ਕੇ ਤੇ ਕਹਿੰਦੇ ਅਸੀਂ ਪਿੰਡ ਦਾ, ਔਰ ਅਸੀਂ ਸਾਰਿਆਂ ਨੇ ਅਜੈਬ ਸਿੰਘ, ਭਾਗ ਸਿੰਘ, ਬਾਦਲ ਸਿੰਘ ਔਰ ਪਿੰਡ ਦੇ ਹੋਰ ਵਾਸੀਆਂ ਨੇ ਇਕੱਠੇ ਹੋ ਕੇ ਸਾਰਿਆਂ ਨੇ ਉਗਰਾਹੀ ਕਰਕੇ ਔਰ ਸਮਾਧ ਬਾਬਾ ਦਲ ਸਿੰਘ ਤੇ ਮੇਲਾ ਮਨਾਇਆ। ਔਰ ਇਹਨਾਂ ਨੇ ਅੱਡ ਮੇਲਾ ਡੇਰਾ ਜੋ ਕਲਿਆਣ ਦਾ ਵੱਜਦਾ, ਬਾਬੇ ਕਲਿਆਣ ਦਾ, ਉੱਥੇ ਮੇਲਾ ਮਨਾਇਆ। ਔਰ ਇਹੋ ਹੀ ਜਿਹੜੀ ਹੈ ਰੰਜਿਸ਼ ਇਸੇ ਕਰਕੇ ਕਰਦੇ ਕਿ ਤੁਸੀਂ ਮੇਲਾ ਅੱਡ ਕਿਉਂ ਮਨਾਇਆ।
ਇਹਨਾਂ ਦਾ ਉੱਥੇ
ਮਨਾਇਆ। ਔਰ ਇਹ ਇਹੋ ਜਿਹੇ ਬੰਦੇ ਆ ਕਿ ਸਾਨੂੰ ਬਹੁਤ ਮਜਬੂਰ ਕਰਦੇ ਸੀ ਅੱਜ ਤੋਂ ਵੀ ਸਾਡੇ ਗੱਲ, ਪਰ ਅਜੇ ਤੱਕ ਅਸੀਂ ਇਹਨਾਂ ਅਗਾੜੀ ਹੱਥ ਹੀ ਜੋੜਦੇ ਰਹੇ ਔਰ ਲੜਾਈ ਤੋਂ ਬਚਦੇ ਰਹੇ। ਪਰ ਅੱਜ ਜਿਹੜੀ ਅਖੀਰ ਹੋ ਗਈ, 8-10 ਫਾਇਰ ਕਰਨੇ, ਉਹ ਵੀ ਦਿਨ ਚ, ਚਿੱਟੇ ਚਾਨਣ ਦੇ ਵਿੱਚ ਦਿਨ ਚ ਔਰ ਲੋਕਾਂ ਦੇ ਸਾਹਮਣੇ। ਇਹ ਜਿਹੜੀ ਅਸੀਂ ਕਹਿੰਦੇ ਹਾਂ ਵੀ ਇਹਨਾਂ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ ਔਰ ਸਾਨੂੰ ਇਨਸਾਫ ਦਿਵਾਇਆ ਜਾਵੇ, ਇਹੀ ਸਾਡੀ ਬੇਨਤੀ।
ਕੀ ਹੁਣ ਤੁਹਾਨੂੰ ਕੋਈ ਖਤਰਾ ਹੈ ਉਹਨਾਂ ਤੋਂ?
ਹਾਂਜੀ, ਬਿਲਕੁਲ ਖਤਰਾ ਜੀ, ਜਿਹੜੇ ਸਾਡੇ ਤੇ ਇੰਨਾ ਫਾਇਰ ਕਰ ਸਕਦੇ ਆ ਔਰ ਐਸਐਚਓ ਦੇ ਸਾਹਮਣੇ ਗੁਰਪ੍ਰੀਤ ਵੱਲੋਂ ਕਿਹਾ ਗਿਆ ਕਿ ਹੁਣ ਮੈਂ ਤੁਹਾਡੇ ਸਿੱਧੇ ਫਾਇਰ ਮਾਰਨੇ ਆ।
ਠੀਕ ਹੈ।
ਹਾਂਜੀ।
ਮੇਰਾ ਨਾਂ ਜੀ ਅਜੈਬ ਸਿੰਘ ਆ। ਮੈਂ ਕੌਮੀ ਕਿਸਾਨ ਯੂਨੀਅਨ ਦਾ ਮੈਂ ਪੰਜਾਬ ਪ੍ਰਧਾਨ ਆ ਜੀ।
ਇਹ ਕੀ ਘਟਨਾ ਵਾਪਰੀ ਹੈ ਤੁਹਾਡੇ?
ਘਟਨਾ ਇਹ ਇਹਨਾਂ ਪੋਸਟਰ ਲਾਏ ਆ, ਮੈਂ ਤੇ ਗਿਆ 7 ਵਜੇ ਦਾ, ਅਸੀਂ ਰੋਜ਼ ਹੀ ਜਾਂਦੇ ਆ ਇੱਥੇ ਜੰਡਿਆਲੇ, ਥੈਰੇਪੀ ਕਰਵਾਈ ਦੀ ਆ, ਉਹ ਘਰ ਦੀ ਦੇ ਨਾ ਪੀੜ ਜੀ ਲੱਤ ਚੋਂ ਨਿਕਲਦੀ ਹੈ ਤੇ ਉਹਦੀ ਥੈਰੇਪੀ ਕਰਾਉਣ ਅਸੀਂ ਰੋਜ਼ਾਨਾ ਜਾਂਦੇ ਆ। ਮੈਂ ਅੱਜ ਵੀ 7 ਵਜੇ ਚਲੇ ਗਿਆ ਤੇ ਉੱਥੇ ਗਿਆ ਵਾਂ, ਮੈਨੂੰ ਫੋਨ ਕੀਤਾ ਇਹਨਾਂ ਕੁਲਦੀਪ ਹੁਣਾਂ ਵੀ ਯਾਰ ਉਹ ਇਸ ਤਰ੍ਹਾਂ ਕੰਮ ਆ ਤੇ ਕੁੜੀਆ ਪੋਸਟਰ ਵੀ ਲਾਹ ਗਏ ਆ, ਤੇ ਅਸੀਂ ਮਾੜਾ ਜਿਹਾ ਉਹਨਾਂ ਨੂੰ ਆਖਿਆ ਵੀ ਨਾ ਕਰੋ ਤੇ ਉਹਨਾਂ ਗੋਲੀਆਂ ਵੀ ਚਲਾਈਆਂ ਤੇ ਹੁਣ ਥਾਣੇ ਨੂੰ ਭੱਜ ਗਏ ਆ। ਤੇ ਤੂੰ ਆ, ਆਪਾਂ ਚੱਲਦੇ ਆ। ਮੈਂ ਕਿਹਾ ਚਲੋ, ਮੈਂ ਆ ਗਿਆ। ਮੈਂ ਅਜੇ ਆਉਣ ਹੀ ਰਿਹਾ ਜੀ, ਉਹ ਦੁਕਾਨ ਦੇ ਸਾਹਮਣੇ ਘਰ ਦੀ ਨੂੰ ਮੈਂ ਤਾਰਿਆ, ਉਹਨੂੰ ਮੈਂ ਕਿਹਾ ਵੀ ਤੂੰ ਘਰ ਨੂੰ ਚੱਲ ਜਾ, ਤੇ ਇਹਨੇ ਪੁਲਿਸ ਦੇ ਸਾਹਮਣੇ, ਐਸਐਚਓ ਸਾਹਿਬ ਨਾਲ ਸੀ, ਮਗਰ ਗੱਡੀ ਸੀ, ਪੁਲਿਸ ਵਾਲੇ ਆ ਜਿੰਨੇ ਮੇਰੇ ਵੀਰ ਆ ਸਾਰੇ ਨਾਲ ਸੀ, ਇਹਨੇ ਸਾਹਮਣੇ ਆ ਕੇ ਆਉਂਦਿਆਂ ਹੀ ਪੂਰਾ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ। ਗੱਡੀ ਜਿਹੜੀ ਉਹ ਮੇਰੀ ਉੱਥੇ ਖਲੋਤੀ ਆ, ਗੱਡੀ ਦੇ ਵਿੱਚ ਆ ਕੇ ਆਉਂਦੇ ਸਿੱਧੀ ਗੱਡੀ ਮਾਰੀ ਆ। ਕੋਈ ਪੁੱਛਿਆ ਨਹੀਂ, ਕੋਈ ਗਿੱਛਿਆ ਨਹੀਂ, ਨਾ ਕਿ ਹਾਲਾਂਕਿ ਮੈਂ ਕੋਈ ਇਹਦੇ ਵਿੱਚ ਹੈਗਾ ਹਾਂ ਉਸ ਟਾਈਮ। ਤੇ ਉੱਥੋਂ ਤਗੜੇ ਹੋ ਗਏ ਜਿਹੜਾ ਵਾ ਉਹ ਵਧੀ ਦੇ ਨਾਲ ਬਚ ਗਏ ਆ, ਪਰ ਉਹਦੇ ਵੱਲੋਂ ਕੋਈ ਕਸਰ ਨਹੀਂ, ਪੁਲਿਸ ਪ੍ਰਸ਼ਾਸਨ ਦੇ ਸਾਹਮਣੇ ਉਹਨੇ ਗੱਡੀ ਮਾਰੀ ਆ।
ਇਹ ਪੁਰਾਣੀ ਜਿਹੜੀ ਪੰਚਾਇਤੀ ਰੰਜਿਸ਼ ਤੁਰੀ ਆ ਰਹੀ ਹੈ।
ਉਹਨਾਂ ਦੇ ਦਿਲ 'ਚ ਹੋਊਗੀ, ਸਾਡੇ ਦਿਲ 'ਚ ਤੇ ਕੋਈ ਰੰਜਿਸ਼ ਨਹੀਂ, ਅਸੀਂ ਤੇ ਉਹਨਾਂ ਨੂੰ ਗੱਲ ਹੀ ਕੋਈ ਨਹੀਂ ਕਰਦੇ। ਜਾਂ ਤੇ ਹੋਵੇ ਅਸੀਂ ਤੇ ਮੇਲਾ ਮਨਾਉਂਦੇ ਅਸੀਂ, ਉਹੋ ਹੀ ਮਨਾਇਆ 3 ਦਿਨ, ਉਸ ਤੋਂ ਬਾਅਦ ਅਸੀਂ ਤੇ ਇੱਥੇ ਆਏ ਵੀ ਨਹੀਂ ਵੀ ਚਲੋ ਤੁਸੀਂ ਜੋ ਕਰਨਾ ਕਰੀ ਜਾਓ। ਉਹਨਾਂ ਨੇ ਕਬੱਡੀ ਕਰਾਈ, ਉਹ ਵੱਖਰੀ ਕਰਵਾਈ ਆ। ਅਸੀਂ ਉੱਥੇ ਇਸੇ ਡਰ ਤੋਂ ਵੀ ਆਪਾਂ ਲੜਾਈ ਨਹੀਂ ਕਰਨੀ, ਗੁਰੂ ਘਰ ਦਾ ਮੇਲਾ, ਅਸੀਂ ਇੱਥੇ ਘੋਲ ਕਰਾ ਲਏ ਕੁਸ਼ਤੀਆਂ, ਸਾਨੂੰ 10 ਸਾਲ 12 ਸਾਲ ਹੋ ਗਏ ਅਸੀਂ ਕੁਸ਼ਤੀਆਂ ਕਰਾਉਂਦੇ ਆ, ਅਸੀਂ ਵੱਖਰੀਆਂ ਕਰਾ ਲਈਆਂ।
ਤੇ ਉਹ ਕਿਹੜੀ ਪਾਰਟੀ ਨਾਲ?
ਅਸੀਂ ਕਿਸੇ ਪਾਰਟੀ ਨਾਲ, ਅਸੀਂ ਕਿਸਾਨਾਂ ਦੇ ਨਾਲ ਆ ਜੀ। ਮੈਂ ਕੌਮੀ ਕਿਸਾਨ ਯੂਨੀਅਨ ਦਾ ਪੰਜਾਬ ਪ੍ਰਧਾਨ ਆ, ਇਹ ਬਲਾਕ ਪ੍ਰਧਾਨ ਆ ਕੁਲਦੀਪ ਸਿੰਘ ਭਾਗ ਸਿੰਘ ਜਿਹੜਾ ਉਹ ਸਾਡਾ ਹੈਗਾ ਵਾ ਜ਼ਿਲ੍ਹੇ ਦਾ ਮੀਤ ਪ੍ਰਧਾਨ ਆ ਤੇ ਸਾਰੇ ਸਾਡੇ।
ਚਲੋ ਪੰਚਾਇਤ ਜਿਹੜੀ ਪੰਚਾਇਤੀ ਇਲੈਕਸ਼ਨ ਉਹ ਕਿਸੇ ਨਾ ਕਿਸੇ ਪਾਰਟੀ ਨੇ ਵੱਲੋਂ ਤੇ ਲੜੀ ਜਾਂਦੀ ਹੈ।
ਨਹੀਂ, ਲੜੀ ਨਹੀਂ ਸਾਡੀ, ਅਸੀਂ ਤੇ ਆਜ਼ਾਦ ਹੀ ਲੜੇ ਆ, ਸਾਡੇ ਤੇ ਕਾਗਜ਼ ਰੱਦ ਕਰਾਤੇ, ਲੜਨੇ ਕੀ ਸੀ, ਆਜ਼ਾਦ ਸਹੀ ਤੇ ਆਪਣੇ ਮਤਲਬ ਆਜ਼ਾਦ ਹੀ ਲੜਦੇ ਆ, ਕੋਈ ਕਿਸੇ ਦੇ ਨਾਲ ਸਾਡਾ ਕੋਈ ਸੰਬੰਧ ਨਹੀਂ ਹੈ।
ਆਜ਼ਾਦ ਲੜੇ, ਆਜ਼ਾਦ।
ਹਾਂਜੀ।
ਹਾਂਜੀ ਵੀਰੇ, ਕੀ ਨਾਮ ਤੁਹਾਡਾ?
ਮੇਰਾ ਨਾਮ ਵੀਰ ਜੀ ਨਵਰਾਜਪਾਲ ਸਿੰਘ ਆ।
ਤੇ ਇਹ ਕਿਹੜਾ ਪਿੰਡ ਹੈ?
ਮੇਰਾ ਪਿੰਡ ਅਲਾਦੀਨਪੁਰ।
ਤੇ ਅੱਜ ਜਿਹੜੀ ਘਟਨਾ ਹੋਈ ਹੈ, ਕੀ ਹੀ ਆਖਰ ਘਟਨਾ, ਤੁਸੀਂ ਮੌਕੇ ਤੇ ਹਾਜ਼ਰ ਸੀ?
ਮੈਂ ਸਰ ਆਪਣੇ ਚਾਚੇ ਨੂੰ ਛਡਾਉਣ ਗਿਆ, ਜਦੋਂ ਮੈਂ ਚਾਹ ਪੀਣ ਡਿਆ ਸੀ ਸਵੇਰੇ, ਬਾਹਰ ਰੌਲਾ ਵੇਖਿਆ, ਛਡਾਉਣ ਗਿਆ ਤੇ ਚਾਚੇ ਦੇ ਤੇ ਫਾਇਰ ਕੀਤੇ ਕੀਤੇ, ਮੇਰੇ ਤੇ ਵੀ ਤਿੰਨ ਫਾਇਰ ਕੀਤੇ ਉਹਨੇ।
ਤੇ ਕਿਹਦੇ ਵੱਲੋਂ?
ਇਹ ਸਾਬੂ ਨੇ ਕੀਤੇ।
ਨਹੀਂ, ਤੁਹਾਨੂੰ ਮਾਰਨ ਦੀ ਨੀਅਤ ਦੇ ਨਾਲ ਜਿਹੜੇ ਫਾਇਰ ਕੀਤੇ ਗਏ?
ਹਾਂਜੀ ਸਰ, ਮਾਰਨ ਦੀ ਨੀਤ ਨਾਲ ਹੀ ਆ, ਸਿੱਧੇ ਤਿੰਨ ਫਾਇਰ ਤੇ ਮਾਰਨ ਦੀ ਨੀਤ ਨਾਲ ਹੀ ਹੋ ਸਕਦੇ ਆ।
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਤੁਸੀਂ ਪੁਲਿਸ ਨੂੰ ਸ਼ਿਕਾਇਤ ਕੀਤੀ?
ਹਾਂਜੀ ਸਰ, ਮੈਂ 112 ਨੰਬਰ ਤੇ ਕੀਤੀ ਸੀਗੀ ਤੇ ਉਹਨਾਂ ਨੇ ਫਿਰ ਇੱਥੋਂ ਮਤਲਬ ਫਾਰਵਰਡ ਕੀਤੀ ਕੰਪਲੇਂਟ।
ਟੋਟਲ ਕਿੰਨੇ ਫਾਇਰ ਕੀਤੇ ਗਏ ਨੇ?
ਮੇਰੇ ਤੇ ਸਰ ਤਿੰਨ ਹੋਏ ਆ, ਇਹਨਾਂ ਦੇ ਤੇ ਕਾਫੀ ਹੋਏ ਆ। ਮੇਰੇ ਤੇ ਇਕੱਲੇ ਤੇ ਤਿੰਨ ਕੀਤੇ ਉਹਨੇ।
ਕੋਈ ਉਹ ਜਿਹੜੇ ਫਾਇਰ ਕੀਤੇ ਉਹਨਾਂ ਦੇ ਕੋਈ ਖੋਲ ਖਾਲ ਤੁਹਾਡੇ ਕੋਲ ਹੈਗੇ ਨੇ?
ਨਹੀਂ ਸਰ, ਮੇਰੇ ਤੋਂ ਨਹੀਂ, ਇਹਨਾਂ ਤੋਂ 6 ਹੈਗੇ ਆ, ਇਹਨਾਂ ਤੋਂ ਹੋਣਗੇ, ਮੇਰੇ
ਮਿਲੇ ਆ, ਖੋਲ ਹੈਗੇ ਆ ਜੀ।
ਹੈਗੇ ਆ ਜੀ,
ਤੋਂ ਨਹੀਂ ਹੈਗੇ, ਮੇਰੇ ਚਾਚਾ ਜੀ ਹੋਣਾਂ ਤੋਂ ਹੋਣਗੇ।
ਹੈਗੇ, ਖੋਲ ਵੀ ਹੈਗੇ।
ਹੁਣ ਮੰਗ ਕੀ ਹੈ ਤੁਹਾਡੀ?
ਸਾਡੀ ਸਰ ਮੰਗ ਇਹੀ ਆ ਕਿ ਇਨਸਾਫ ਦਿੱਤਾ ਜਾਵੇ ਸਾਨੂੰ, ਸਾਡੇ ਨਾਲ ਇਨਸਾਫ ਕੀਤਾ ਜਾਵੇ।
ਆੜੇ ਖੋਜ ਕੋ ਪਾਣੀ ਕੋਈ ਲੱਭੇ ਨਹੀਂ ਆੜੇ।
ਦਿਖਾਓ ਖੋਲ ਫੜਾਓ। ਪਰ ਜਿਹੜੇ ਉੱਥੇ ਛੱਪੜ ਦਾ ਪਾਣੀ ਸਾਰਾ ਬਾਹਰ ਆਇਆ ਪਿਆ, ਜਿਹੜੇ ਸਾਨੂੰ ਲੱਭੇ ਆ ਉਹ ਅਸੀਂ ਚੱਕ ਲਿਆਂਦੇ ਆ, ਬਾਕੀ ਉੱਥੇ ਸ਼ਾਇਦ ਹੋਰ ਵੀ ਹੋਣ। ਸਰ, ਸਾਨੂੰ ਇਨਸਾਫ ਦਿੱਤਾ ਜਾਵੇ, ਸਾਡੇ ਨਾਲ ਧੱਕਾ ਹੋਣ ਡਿਆ ਇੱਥੇ।
ਇੱਧਰ ਖੋਜ ਮਿਲੇ। ਔਰ ਜੀ ਜਿਹੜਾ ਇਹਨਾਂ ਦੇ ਰਿਵਾਲਵਰ ਆ ਦੋਵਾਂ ਭਰਾਵਾਂ ਦੇ, ਉਹ ਲੈਬੋਰਟਰੀ ਵਿੱਚ ਚੈੱਕ ਕੀਤੇ ਜਾਣ ਔਰ ਆ ਪੁਲਿਸ ਇਹਨਾਂ ਨੂੰ ਜਿਹੜੇ ਰਿਵਾਲਵਰ ਆਪਣੀ ਹਿਫਾਜ਼ਤ ਦੇ ਵਿੱਚ ਲੈ ਲੈਣ।
ਹਾਂਜੀ ਸਰ, ਸਾਡੇ
ਹਾਂ, ਮੰਨ ਲਓ ਜੇ ਉਹ ਆਂਦੇ ਆ ਵੀ ਇਹਨਾਂ ਫਾਇਰ
ਜਿਹੜੇ ਜੇ
ਇੱਧਰ ਆ, ਇੱਧਰ ਆ, ਇੱਧਰ ਆਓ।
ਕੀਤੇ ਆ ਤੇ ਸਾਡੇ ਜਿੰਨੇ ਵੀ ਬੰਦਿਆਂ ਦੇ ਜਿਹੜੀ ਵੀ ਆਖਣਗੇ ਉਹਦਾ ਹਥਿਆਰ ਪੁਲਿਸ ਚੈੱਕ ਕਰ ਸਕਦੀ ਹੈ।
ਅਸੀਂ ਹਥਿਆਰ ਉੱਥੇ ਜਮ੍ਹਾਂ ਕਰਾ ਦਾਂਗੇ।
ਪਰ ਪੁਲਿਸ ਜਿਹੜੀ ਆ ਲੈਬੋਰਟਰੀ ਦੇ ਵਿੱਚ ਹਥਿਆਰ ਜਮ੍ਹਾਂ ਸਾਡਾ ਚੈੱਕ ਕਰ ਸਕਦੀ ਆ। ਔਰ ਸਾਡੀ ਪੁਲਿਸ ਮੁਲਾਜ਼ਮਾਂ ਨੂੰ ਐਸਐਸਪੀ ਸਾਹਿਬ ਔਰ ਐਸਐਚਓ ਸਾਹਿਬ ਬਹੁਤ ਵਧੀਆ ਬੰਦੇ ਆ, ਸਾਡੀ ਉਹਨਾਂ ਨੂੰ ਪੁਰਜ਼ੋਰ ਅਪੀਲ ਆ ਵੀ ਇਹਨਾਂ ਦੋਵਾਂ ਭਰਾਵਾਂ ਦੇ ਜਿਹੜੇ ਰਿਵਾਲਵਰ ਆ ਜਮ੍ਹਾਂ ਕਰਕੇ ਤੇ ਲੈਬੋਰਟਰੀ ਵਿੱਚ ਚੈੱਕ ਕਰਾਏ ਜਾਣ ਕਿ ਫਾਇਰ ਹੋਏ ਆ ਜਾਂ ਨਹੀਂ ਹੋਏ, ਉੱਥੋਂ ਸਾਰਾ ਜਿਹੜਾ ਵਾ ਸਬੂਤ ਮਿਲ ਜਾਣੇ ਆ।
ਓਕੇ ਓਕੇ। ਭਾਈ ਸਾਹਿਬ ਜੀ, ਕੀ ਨਾਮ ਤੁਹਾਡਾ?
ਭਾਗ ਸਿੰਘ ਮੇਰਾ ਨਾਂ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਜੀ?
ਮੈਂ ਦੀਨਪੁਰ ਦੇ ਰਹਿਣ ਵਾਲਾ ਜੀ, ਸਾਬਕਾ ਸਰਪੰਚ ਦਾ ਲੜਕਾ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਜੋ?
ਸਰ, ਇਹ ਇਹਨਾਂ ਦਾ ਦੂਜਾ ਤੀਜਾ ਹੱਲਾ ਹੋ ਗਿਆ ਸਰ।
ਅੱਛਾ ਜੀ।
ਇਹ ਇਸੇ ਤਰ੍ਹਾਂ ਜਦੋਂ ਵੀ ਕੋਈ ਲੜਾਈ ਹੁੰਦੀ, ਮਾੜੀ ਮੋਟ ਵੀ ਕੋਈ ਹੁੰਦੀ ਆ, ਇਹ ਦੋਵੇਂ ਭਰਾ ਹਥਿਆਰ ਕੱਢ ਲੈਂਦੇ ਆ ਤੇ ਹਥਿਆਰ ਕੱਢ ਕੇ ਗੋਲੀਆਂ ਚਲਾਉਂਦੇ ਆ ਤੇ ਸ਼ਰੇਆਮ ਨਾਚ ਕਰਦੇ ਆ। ਸਾਡੇ ਤੇ ਪਿੰਡ ਨੂੰ ਸਾਰਾ ਜਦੋਂ ਆ ਬਾਬਿਆਂ ਦਾ ਮੇਲਾ ਇਹਨਾਂ ਨੇ ਗੜ੍ਹ ਬਣਾ ਛੱਡਿਆ। ਸਾਰੇ ਘੇਰੇ ਘੇਰੇ ਇਹਨਾਂ ਨੇ ਪਿੰਡ ਦੇ 20 ਗੱਡੀਆਂ ਇਹਨਾਂ ਨੇ ਹੋਣੀਆਂ ਘੱਟੋ ਘੱਟ।
ਜਿਹੜੇ ਇਹਨਾਂ ਕੋਲ ਹਥਿਆਰ ਨੇ ਉਹ ਲਾਇਸੈਂਸੀ ਨੇ?
ਇਹ ਦੋਵੇਂ ਲਾਇਸੈਂਸੀ ਹਥਿਆਰ ਆ, ਪਰ ਸਾਰੇ ਦੋਵੇਂ ਲਾਇਸੈਂਸੀ ਹਥਿਆਰ ਹੀ ਇਹ ਇਸ ਤਰ੍ਹਾਂ ਵਰਤ ਕਰਦੇ ਵੀ ਕੋਈ ਗੱਲ ਛੱਡ ਦੋ। ਇਹਨਾਂ ਦੇ ਅੱਗੇ ਵੀ ਦੋ ਤਿੰਨ ਪਰਚੇ ਹੋਏ ਆ। ਇਹਨਾਂ ਦੇ ਦੋਵਾਂ ਭਰਾਵਾਂ ਤੇ ਅੱਗੇ ਆਪੋ ਵਿੱਚ ਦੀ ਲੜਾਈ ਹੋਈ ਸੀ ਤੇ ਇਹਨਾਂ ਨੇ ਪੁਲਿਸ ਦੇ ਗੋਲੀ ਚਲਾਈ ਸੀ। ਪੁਲਿਸ ਦਾ ਹੀ ਵੀ ਪਿਸਤੌਲ ਕੱਢ ਕੇ ਨਾ ਉਹਨਾਂ ਦੇ ਗੋਲੀ ਚਲਾਈ ਇਹਨਾਂ ਨੇ। ਐਮਐਲਏ ਦੀ ਸ਼ਹਿ ਤੇ ਹੀ ਆ, ਸਿੱਧਾ ਹੀ ਉਹਦੇ ਦੀਂਦਾ ਹੀ ਆ ਜੀ। ਹਾਂ, ਇਹਦੇ ਕੋਈ ਦੋ ਰਾਏ ਹੈਗੀਆਂ ਨਹੀਂ ਆ। ਜੋ ਆਂਦਾ ਵੀ ਮੇਰਾ ਐਮਐਲਏ ਆਂਦਾ ਵਾ, ਜੋ ਮਰਜ਼ੀ ਕਰ ਜੀ। ਤੇ ਖਡੂਰ ਸਾਹਿਬ ਹਲਕੇ ਵਾਲਾ ਜੀ ਮਨਜਿੰਦਰ ਸਿੰਘ।
ਹਾਂਜੀ ਬਲਰਾਜ ਜੀ, ਅੱਜ ਤੁਹਾਡੇ ਪਿੰਡ 'ਚ ਝਗੜਾ ਹੋਇਆ ਹੈ ਔਰ ਦੂਸਰੀ ਧਿਰ ਵੱਲੋਂ ਇਲਜ਼ਾਮ ਤੁਹਾਡੇ ਤੇ ਲਗਾਏ ਗਏ ਨੇ ਕਿ ਤੁਸੀਂ ਉਹਨਾਂ ਉੱਪਰ ਗੋਲੀਆਂ ਚਲਾਈਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਗੋਲੀਆਂ ਨਹੀਂ ਚਲਾਈਆਂ ਉਹਨਾਂ ਤੇ। ਉਹਨਾਂ ਨੇ ਸਗੋਂ ਮੇਰੇ ਗਲ ਪਏ ਆਣ ਕੇ। ਮੇਰੇ ਗਲ ਤਾਂ ਕਰਕੇ ਪਏ ਆ ਵੀ ਇਹਨਾਂ ਦੇ ਇੱਕ ਨਾ FIR ਦਰਜ ਹੋਣ ਡਈ ਆ 92,52,424 ਰੁਪਈਆਂ ਦੀ। ਪੰਚਾਇਤੀ ਪਰਚਾ ਇਹਨਾਂ ਨੇ ਨਾ ਪਿੱਛੇ ਗਬਨ ਕੀਤਾ ਸੀ ਤੇ ਉਹ ਗਬਨ ਕੱਢ ਕੇ ਸਾਹਮਣੇ ਅਸੀਂ ਸਾਰਿਆਂ ਨੇ ਲਿਆਂਦਾ ਤੇ ਉਹ ਇਹਨਾਂ ਦੇ FIR ਜਿਹੜੀ ਆ ਉਹ ਦਰਜ ਹੋਣ ਲੱਗੀ। ਇਹਨਾਂ ਨੇ ਇੱਕ ਨਵਾਂ ਕਹਾਣੀ ਘੜ ਕੇ ਸਾਡੇ ਤੇ ਮੇਰੇ ਤੇ ਮੇਰੀ ਘਰ ਦੀ ਦੇ ਗਲ ਪਏ ਸਵੇਰੇ ਸਵੇਰੇ ਵੀ ਇਹਨਾਂ ਨੂੰ ਅੱਜ ਮਾਰ ਦੇਣਾ ਵਾ। ਜਦੋਂ ਇੰਨੀ ਗੱਲ ਹੋਈ, ਮੈਂ ਭੱਜਾ ਉੱਥੋਂ ਤੇ ਉਸ ਤੋਂ ਬਾਅਦ ਜਦੋਂ ਮੈਂ ਭੱਜ ਗਿਆ ਉੱਥੋਂ, ਮੇਰੀ ਘਰ ਦੀ ਦੇ ਗਲ ਪੈ, ਮੇਰਾ ਮੁੜ ਕੇ ਭਰਾ ਆਇਆ, ਇਹਨੇ ਗੱਡੀ ਮੇਰੀ ਇਹਨੇ ਉੱਥੋਂ ਲਿਆਂਦੀ, ਮੇਰੇ ਪਿੱਛੇ ਭੱਜੇ, ਗੋਲੀਆਂ ਚਲਾਈਆਂ ਮੇਰੇ ਤੇ ਇਹਨਾਂ ਨੇ, ਅੰਨ੍ਹੇ ਵਾਹ ਫਾਇਰ ਜਿਹੜੇ ਆ ਮੇਰੇ ਉੱਤੇ ਕੀਤੇ ਇਹਨਾਂ ਨੇ। ਤੇ ਜੇ ਦੂਰੀ ਨਾ ਹੁੰਦੀ ਤੇ ਇਹਨਾਂ ਨੇ ਮੈਨੂੰ ਮਾਰ ਦੇਣਾ ਸੀ।
ਤੇ ਧਮਕੀਆਂ ਵਾਰ-ਵਾਰ ਦੇਈ ਜਾਂਦੇ, ਤੇਰੇ ਬੱਚੇ ਮਾਰ ਦੇਣੇ ਆ, ਤੇਰਾ ਉਹ ਕਰ ਦੇਣਾ, ਤੇਰਾ ਉਹ ਕਰ ਦੇਣਾ। ਸਿਰਫ ਰੰਜਿਸ਼ ਇਹੋ ਹੀ ਆ ਵੀ ਇਹਨਾਂ ਦੇ ਅਸੀਂ 92 ਲੱਖ ਦਾ ਪਰਚਾ ਦਰਜ ਕਰਾਉਣ ਡਏ ਆ, ਜਿਹੜਾ ਇਹਨਾਂ ਨੇ ਗਬਨ ਕੀਤਾ ਵਾ ਪਿਛਲੀ ਪੰਚਾਇਤ ਨੇ।
ਉਹਨਾਂ ਦਾ ਕਹਿਣਾ ਹੈ ਕਿ ਬਲਰਾਜ ਸਿੰਘ ਪੁਲਿਸ ਦੀ ਹਾਜ਼ਰੀ ਵਿੱਚ ਗੱਡੀ ਮਾਰੀ ਇਹਦੇ ਵਿੱਚ ਲਿਆ।
ਨਹੀਂ ਜੀ, ਕੋਈ ਪੁਲਿਸ ਦੀ ਹਾਜ਼ਰੀ 'ਚ ਗੱਡੀ ਨਹੀਂ ਮਾਰੀ, ਪੁਲਿਸ ਮੇਰੇ ਨਾਲ ਆਉਣ ਡਈ ਆ। ਇਹਨਾਂ ਨੇ ਕੀ ਕੀਤਾ ਵੀ ਜਦੋਂ ਮੈਂ ਆਉਣ ਡਿਆ, ਇਹਨਾਂ ਨੇ ਆਪ ਗੱਡੀ 'ਚ ਗੱਡੀ ਮਾਰੀ। ਮੈਨੂੰ ਕੀ ਲੋੜ ਹੀ ਪਈ ਗੱਡੀ 'ਚ ਗੱਡੀ ਮਾਰਨ ਦੀ? ਮੈਂ ਤੇ ਆਪਣੀ ਜਾਨ ਬਚਾਉਣ ਡਿਆ। ਪੁੱਠੀ ਸਾਈਡ ਤੋਂ ਇਹਨਾਂ ਨੇ ਲਿਆਣ ਕੇ ਗੱਡੀ ਮਾਰਤੀ।
ਉਹਨਾਂ ਵੱਲੋਂ ਕਿਹਾ ਗਿਆ ਕਿ ਬਲਰਾਜ ਸਿੰਘ ਤੇ ਗੁਰਪ੍ਰੀਤ ਸਿੰਘ ਵੱਲੋਂ ਫਾਇਰ ਕੀਤੇ ਗਏ।
ਭਾਜੀ, ਸਵਾਲ ਹੀ ਨਹੀਂ ਪੈਦਾ ਹੁੰਦਾ। ਖੋਲ ਉਹਨਾਂ ਦੇ ਡਿੱਗੇ, ਗੋਲੀਆਂ ਉਹਨਾਂ ਨੇ ਚਲਾਈਆਂ, ਸਾਨੂੰ ਕੀ ਲੋੜ ਫਾਇਰ ਚਲਾਉਣ ਦੀ? ਅਸੀਂ ਤੇ ਆਪਣੀ ਜਾਨ ਬਚਾ ਕੇ ਉੱਥੋਂ ਭੱਜਣ ਦੀ ਕੀਤੀ ਆ। ਸਾਡੇ ਕੋਲ ਜੇ ਹਥਿਆਰ ਹੁੰਦੇ ਤੇ ਅਸੀਂ ਖਲੋ ਕੇ ਨਾ ਉਹਨਾਂ ਨਾਲ ਲੜਦੇ? ਅਸੀਂ ਤੇ ਆਪਣੀ ਜਾਨ ਬਚਾ ਕੇ ਭੱਜੇ ਆ। ਮੌਕੇ ਦੀ ਸਰਕਾਰ ਦੇ ਨਾਲ ਅਸੀਂ, ਫਿਰ ਵੀ ਸਾਡੇ ਤੇ ਜਿਹੜਾ ਵਾ ਨਜਾਇਜ਼ ਹੋਵੇ ਤੇ ਕਿੱਡੀ ਮਾੜੀ ਗੱਲ ਆ। ਇੱਕ ਅਸੀਂ ਪਰਚਾ ਦਰਜ ਕਰਾਉਣ ਡਏ, ਇੱਕ ਚੋਰ ਸਾਹਮਣੇ ਲਿਆਂਦੇ ਤੇ ਇੱਕ ਅਜੈਬ ਸਿੰਘ ਫੀਮ ਦਾ ਤਸਕਰ ਆ, ਨਸ਼ਾ ਵੇਚਦਾ ਗੁਰਦੁਆਰੇ ਸਾਹਿਬ, ਜਿੱਥੇ ਮਰਜ਼ੀ ਸਹੁੰ ਖਵਾ ਲਓ, ਇਹਦਾ ਸਾਰਾ ਪਰਿਵਾਰ ਫੀਮ ਵੇਚਦਾ। ਇਹਨਾਂ ਮੈਨੂੰ ਅੱਗੇ ਵੀ ਧਮਕੀਆਂ ਦਿੱਤੀਆਂ ਵੀ ਤੂੰ ਸਰਕਾਰ ਨੂੰ ਕਿਉਂ ਦੱਸਦਾ ਵੀ ਅਸੀਂ ਨਸ਼ੇ ਦੇ ਤਸਕਰ ਆ। ਮੈਂ ਸਰਕਾਰ ਦੇ ਸਾਹਮਣੇ ਗੱਲਾਂ ਲਿਆਂਦੀਆਂ, ਪੁਲਿਸ ਦੇ ਸਾਹਮਣੇ ਵੀ ਲਿਆਂਦੀਆਂ ਵੀ ਇਹ ਬੰਦਾ ਨਸ਼ੇ ਦਾ ਸੌਦਾਗਰ ਆ, ਇਹ ਸੌਦਾਗਰ ਆ, ਇਹਨੂੰ ਫੜੋ। ਕਿਲਵਾਣਾ ਰਾਜਸਥਾਨ ਇਹਦੇ ਸਹੁਰੇ ਆ, ਇਹਦੀ ਘਰ ਦੀ, ਇਹਦੀ ਭਰਜਾਈ, ਭਰਾ ਇਹਦਾ ਚਿੱਟੇ ਦਾ ਕੰਮ ਕਰਦਾ। ਇਹਨਾਂ ਨੂੰ ਰੰਜਿਸ਼ ਇਹ ਵੀ ਸਾਡੇ ਵਾਰ-ਵਾਰ ਇਹ ਨਾਂ ਲੈਂਦਾ, ਨਸ਼ੇ ਕਰਦਾ, ਨਸ਼ੇ ਵੇਚਦਾ। ਇਸ ਕਰਕੇ ਇਹਨਾਂ ਨੇ ਮੇਰੇ ਤੇ ਬੜੀ ਵੱਡੀ ਰੰਜਿਸ਼ ਕੀਤੀ ਆ, ਬੜੀ ਤਗੜੀ ਸਾਜ਼ਿਸ਼ ਨਾਲ ਜੇ ਮੈਨੂੰ ਪਏ ਆ, ਘੱਟੋ ਘੱਟ 30-40 ਜਣੇ ਇਹ ਮੇਰੇ ਗਲ ਪਏ ਆ, ਇਹਨਾਂ ਦੀਆਂ ਜਨਾਨੀਆਂ ਸਮੇਤ। ਮੇਰੀ ਘਰ ਦੀ ਦੀ, ਇੱਥੋਂ ਤੱਕ ਵੀ ਮੇਰੀ ਘਰ ਦੀ ਨੂੰ ਵੀ ਇਹਨਾਂ ਰੋਲਿਆ, ਚੁੰਨੀ ਚੰਨੀ ਲਾਹ ਕੇ ਛਾਤੀ ਤੋਂ ਹੱਥ ਪਾਏ। ਇਹਨਾਂ ਦਾ ਇੱਕ ਮੁੰਡਾ ਵਾ ਹਰਸੰਗੀਤ ਸਿੰਘ, ਉਹਨੇ ਇਹਨਾਂ ਬੜੀ ਸਾਨੂੰ ਜਲੀਲ ਕੀਤਾ ਅੱਜ ਪਿੰਡ 'ਚ। ਜੇ ਅਸੀਂ ਨਾ ਭੱਜਦੇ ਉੱਥੋਂ ਤੇ ਅੱਜ ਅਸੀਂ ਜਿਹੜੇ ਮਾਰੇ ਜਾਣਾ। ਇਹ ਗੱਡੀ ਦੇ ਸ਼ੀਸ਼ੇ ਭੰਨਤੇ, ਬੜਾ ਕੁਝ ਕੀਤਾ, ਅਸੀਂ ਮਸਾਂ ਹੀ ਜਾਨ ਬਚਾਈ ਆਪਣੀ।
ਉਹਨਾਂ ਵੱਲੋਂ ਕਿਹਾ ਗਿਆ ਕਿ ਬਾਬਾ ਦਲ ਸਿੰਘ ਦੇ ਅਸਥਾਨ ਤੇ ਜਿਹੜੇ ਸੀ ਮੇਲਾ ਸੀ ਤੇ ਉਹ ਮੇਲੇ ਦੇ ਜਿਹੜੇ ਪੋਸਟਰ ਪਾੜੇ ਗਏ ਇਹਨਾਂ ਵੱਲੋਂ।
ਉਹ ਤੇ ਗੁਰੂ ਘਰ ਬਹਿ ਕੇ ਗੁਰੂ ਮਹਾਰਾਜ ਦੀ ਹਾਜ਼ਰੀ ਸਹੁੰ ਖਾਣ ਗੁਰੂ ਗ੍ਰੰਥ ਸਾਹਿਬ ਅਗਾੜੀ, ਜੇ ਮੈਂ ਪੋਸਟਰ ਪਾੜਿਆ ਹੋਵੇ ਤੇ ਗੁਰੂ ਤੋਂ ਵੱਡਾ ਤੇ ਨਹੀਂ ਨਾ ਕੋਈ ਹੈਗਾ। ਉਹ ਤੇ ਕੋਈ ਗੱਲ ਹੀ ਨਹੀਂ, ਉਹ ਤੇ ਇੱਕ ਇਹਨਾਂ ਨੇ ਕਹਾਣੀ ਬਹਾਨਾ ਬਣਾ ਲਿਆ।
ਉਹਨਾਂ ਵੱਲੋਂ ਕਿਹਾ ਗਿਆ ਕਿ ਇਹਨਾਂ ਨੇ ਪਹਿਲੋਂ ਵੀ ਕਿੰਨਲ ਦੀ ਇੱਕ ਦੋ ਵਾਰੀ ਫਾਇਰ ਕੀਤੇ ਨੇ ਤੇ ਹਰ ਗੱਲ ਤੇ ਪਿਸਤੌਲ ਕੱਢ ਲੈਂਦੇ ਨੇ।
ਸਰ ਨਹੀਂ, ਕਿਸੇ ਕੋਈ ਫਾਇਰ ਨਹੀਂ ਕੀਤੇ। ਮੇਰੇ ਤੇ ਇੱਕ ਵਾਰ ਹਮਲਾ ਹੋਇਆ ਕਬੀਲੇ 'ਚ, ਮੈਨੂੰ ਸ਼ੱਕ ਆ ਵੀ ਕਬੀਲੇ 'ਚ ਵੀ ਇਹਨਾਂ ਨੇ ਮੇਰੇ ਤੇ ਗੋਲੀ ਉਦੋਂ ਚਲਾਈ ਆ। ਉਹ ਕਾਫੀ ਸਮੇਂ ਦੀ ਗੱਲ ਆ, ਸਾਨੂੰ ਬੰਦਿਆਂ ਦਾ ਪਤਾ ਨਹੀਂ, ਅਸੀਂ FIR ਫਿਰ ਉੱਥੇ ਕਿੱਥੇ ਕਰਾਉਂਦੇ। ਅੱਜ ਤੋਂ ਪਤਾ ਲੱਗਣ ਡਿਆ ਵੀ ਇਹ ਬੜੇ ਚਿਰ ਦੇ ਮੇਰੇ ਪਿੱਛੇ ਪਏ ਆ, ਉਹ ਵੀ ਗੋਲੀ ਇਹਨਾਂ ਬੰਦਿਆਂ ਨੇ ਮੇਰੇ ਤੇ ਚਲਾਈ ਆ।
ਉਹਨਾਂ ਨੇ ਕਿਹਾ ਕਿ ਅਸੀਂ ਕਿਸਾਨ ਯੂਨੀਅਨ ਦੇ ਆਗੂ ਆ, ਪਰ ਇਹ ਐਮਐਲਏ ਦੀ ਸ਼ਹਿ ਤੇ ਸਾਰੀ ਗੁੰਡਾਗਰਦੀ ਕਰਦਾ ਪਿਆ।
ਬਿਲਕੁਲ ਜੀ, ਕਿਸਾਨ ਯੂਨੀਅਨ ਦੇ ਆਗੂ ਆ, ਪਰ ਫੀਮ ਲੱਦ ਕੇ ਲਿਆਉਂਦੇ ਆ ਕਿਸਾਨ ਯੂਨੀਅਨ ਦੀ ਆੜ ਦੇ ਵਿੱਚ। ਕਿੱਥੋਂ ਕਿੱਥੋਂ ਇਹ ਸਮਾਨ ਲਿਆਣ ਕੇ ਵੇਚਦੇ ਆ। ਹਥਿਆਰ ਇਹਨਾਂ ਦੇ ਕੋਲ ਨਜਾਇਜ਼ ਆ, ਅਜੈਬ ਸਿੰਘ ਕੋਲ ਨਜਾਇਜ਼ ਹਥਿਆਰ ਇਹਨਾਂ ਕੋਲ। ਜੇ ਨਾ ਨਿਕਲਣਗੇ ਤਦ ਕਿਉਂ? ਅਸੀਂ ਤੇ ਸਰਕਾਰ ਨੂੰ ਦੁਹਾਈਆਂ ਪਾਉਣ ਡਏ ਵੀ ਇਹਨਾਂ ਬੰਦਿਆਂ ਤੋਂ ਬਚਾਓ ਸਾਨੂੰ, ਸਾਡਾ ਪਿੰਡ ਬਚਾ ਲਓ। ਕਿੰਨੇ ਜਾਣਿਆਂ ਦਾ ਇਹਨਾਂ ਨੁਕਸਾਨ ਕੀਤਾ। ਹਥਿਆਰ ਇਹਨਾਂ ਕੋਲ ਨਜਾਇਜ਼ ਆ ਅਜੈਬ ਸਿੰਘ ਹੋਣਾਂ ਕੋਲ, ਤੇ ਗੋਲੀ ਚਲਾਈ ਬਾਦਲ ਸਿੰਘ ਨੇ ਤੇ ਭਾਗ ਸਿੰਘ ਨੇ।
ਉਹ ਕਹਿੰਦੇ ਨੇ ਕਿ ਐਮਐਲਏ ਦੀ ਸ਼ਹਿ ਤੇ ਸਾਰੀ ਗੁੰਡਾਗਰਦੀ ਕਰਦੇ ਨੇ।
ਬਿਲਕੁਲ ਨਹੀਂ ਜੀ, ਐਮਐਲਏ ਸਾਹਿਬ ਦੀ ਕੋਈ ਇਹੋ ਜਿਹੀ ਕੋਈ ਗੁੰਡਾਗਰਦੀ ਨਹੀਂ ਅਸੀਂ ਕੀਤੀ। ਸਿਰਫ ਅਸੀਂ ਸੱਚ ਨੂੰ ਸਾਹਮਣੇ ਲਿਆਂਦਾ, ਉਹਦਾ ਸਾਨੂੰ ਅੱਜ ਖਮਿਆਜਾ ਭੁਗਤਣਾ ਪੈ ਗਿਆ, ਕਿਉਂਕਿ ਜੇ ਸਾਡੀ ਸਰਕਾਰ ਪੂਰੀ ਫੁੱਲ ਠੋਕ ਕੇ ਹੈਲਪ ਕਰਦੀ ਆ ਤੇ ਜਿਹੜਾ ਵਾ ਉਹ ਨਿੱਤਰ ਕੇ ਸੱਚ ਸਾਹਮਣੇ ਆ ਜਾਊਗਾ, ਕਿਉਂਕਿ ਇਹਨਾਂ ਨੇ ਬੜੇ ਹੀ ਗੁਨਾਹ ਕੀਤੇ ਆ। ਅਜੈਬ ਸਿੰਘ ਦੇ ਪਰਿਵਾਰ ਦੇ ਅੱਤਵਾਦ ਨਾਲ ਵੀ ਲਿੰਕ ਹੈਗੇ ਨਾ। ਇਹਦਾ ਮਾਮਾ ਸੀ ਅਮਰੀਕ ਸਿੰਘ ਦਾ, ਅਜੈਬ ਸਿੰਘ ਦੇ ਪਿਓ ਦਾ। ਉਹਨਾਂ ਇਹਨਾਂ ਘਰੇ ਉਦੋਂ ਹਥਿਆਰ ਵੀ ਦਿੱਤੇ, ਪੈਸਾ ਸਭ ਉਹ ਇਹਨਾਂ ਕੋਲ ਆ, ਅਜੈਬ ਸਿੰਘ ਕੋਲ।
ਉਹ ਕਹਿੰਦੇ ਨੇ ਕਿ ਸਾਡੀ ਜਾਨ ਨੂੰ ਖਤਰਾ ਹੈ ਬਲਰਾਜ ਸਿੰਘ ਦੇ ਕੋਲ।
ਭਾਜੀ, ਸਵਾਲ ਹੀ ਨਹੀਂ ਪੈਦਾ ਹੁੰਦਾ। ਮੈਂ ਤੇ ਜਾਨ ਬਚਾ ਕੇ ਭੱਜਾ ਆਪਣੀ, ਮੈਂ ਤੇ ਆਪਣੀ ਪਰਿਵਾਰ ਨੂੰ ਬਚਾਉਣ ਡਿਆ। ਧਮਕੀਆਂ ਮੈਨੂੰ ਬੱਚੇ ਚੁੱਕਣ ਦੀਆਂ ਦੇਣ ਡਿਆ ਵੀ ਤੇਰੇ ਬੱਚੇ ਮਾਰ ਦੇਣੇ ਆ। ਮੈਨੂੰ ਖਤਰਾ, ਮੈਨੂੰ ਜੇ ਇਹਨਾਂ ਕੋਲ ਖਤਰਾ ਨਾ ਹੁੰਦਾ ਤੇ ਮੈਂ ਪਿੰਡੋਂ ਕਿਉਂ ਭੱਜਦਾ?
ਤੁਹਾਡੀ ਵੀ ਜਾਨ ਨੂੰ ਖਤਰਾ ਹੈ?
ਭਾਜੀ ਫੁੱਲ, ਇਹਨੇ ਐਸਐਚਓ ਸਾਹਿਬ ਦੇ ਸਾਹਮਣੇ ਮੇਰੇ ਛੁਰਾ ਲੰਘਾਉਣ ਲੱਗਾ ਸੀ। ਹੁਣ ਐਸਐਚਓ ਸਾਹਿਬ ਦੇਣ ਬਿਆਨ ਫਿਰ। ਮੇਰੇ ਸਾਹਮਣੇ ਛੁਰਾ ਲੰਘਾ ਤੇ ਲੱਗਾ ਸੀ ਇਹਨਾਂ ਦੇ ਸਾਹਮਣੇ ਹੀ।
10-12 ਜਾਣੇ ਗਲ ਪੈ ਗਏ ਆ ਇਹਦੇ।
ਤੇ ਕੀ ਮੰਗ ਕਰਦੇ ਜੋ?
ਮੰਗ ਇਹ ਹੈ ਜੀ, ਪ੍ਰਸ਼ਾਸਨ ਸੱਚ ਨੂੰ ਸਾਹਮਣੇ ਲਿਆਵੇ, ਇਹਨਾਂ ਦੋਸ਼ੀਆਂ ਖਿਲਾਫ ਕਾਨੂੰਨੀ ਕਾਰਵਾਈ ਕਰਕੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਭਾਜੀ, ਮੇਰਾ ਨਾਮ ਮਨਜੀਤ ਕੌਰ ਆ।
ਕਿੱਥੋਂ ਦੇ ਰਹਿਣ ਵਾਲੇ?
ਮੈਂ ਅਲਾਦੀਨਪੁਰ ਦੀ ਰਹਿਣ ਵਾਲੀ ਹਾਂ।
ਔਰ ਕੀ ਅੱਜ ਘਟਨਾ ਹੋਈ ਹੈ, ਤੁਹਾਡੇ ਹਸਬੰਡ ਤੇ ਗੋਲੀਆਂ ਚਲਾਉਣ ਦਾ ਜਿਹੜਾ ਦੋਸ਼ ਲੱਗ?
ਭਾਜੀ, ਅਸੀਂ ਨਾ ਬੱਚੇ ਸਕੂਲ ਛੱਡ ਕੇ ਬਾਬਾ ਕਲਿਆਣ ਜੀ ਦੇ ਡੇਰੇ ਆਏ ਸੀ। ਉੱਥੇ ਗੁਰੂ ਮਹਾਰਾਜ ਜੀ ਦਾ ਸਰੂਪ ਸੀਗਾ ਤੇ ਜਿਹੜਾ ਕਿ ਗੁਰਦੁਆਰੇ ਸਾਹਿਬ ਛੱਡਿਆ ਗਿਆ, ਕਿਉਂਕਿ ਉੱਥੇ ਛੱਪੜ ਦਾ ਪਾਣੀ ਭਰ ਗਿਆ। ਉਸ ਦੇ ਸਬੰਧ ਵਿੱਚ ਮੈਂ ਗੱਡੀ ਦੇ ਵਿੱਚ ਬੈਠੀ, ਇਹ ਉੱਤਰ ਕੇ ਸਾਰੇ ਚਾਰ ਪੰਜ ਜਣੇ ਗੱਲ ਕਰਦੇ ਪਏ ਕਿ ਇਸ ਸਥਾਨ ਨੂੰ ਵਧੀਆ ਬਣਾਇਆ ਜਾਵੇ, ਉਸ ਤੋਂ ਬਾਅਦ ਗੁਰੂ ਮਹਾਰਾਜ ਦਾ ਸਰੂਪ ਲਿਆਂਦਾ ਜਾਵੇ। ਉਹ ਮੈਂ ਗੱਡੀ 'ਚ ਬੈਠੀ ਰਹੀ, ਇਹ ਚੌਂਕ 'ਚ ਖਲੋਤੇ ਸੀ ਤੇ ਮੈਂ ਧਿਆਨ ਜਦੋਂ ਵਾਹਵਾ ਟਾਈਮ ਹੋ ਗਿਆ, ਇਹ ਆਏ ਨਹੀਂ, ਤੇ ਮੈਂ ਪਿੱਛੇ ਮੁੜ ਕੇ ਵੇਖਿਆ ਤੇ ਵਾਹਵਾ ਰੌਲਾ ਪੈਣ ਡਿਆ। ਇਹ ਭੱਜੇ ਜਾਣ ਡੇ। ਉਹਨਾਂ ਦੀ ਜਿਹੜੀ ਅਜੀਤ ਸਿੰਘ ਦੀ ਕੁੜੀ ਹਰਮੀਤ, ਵੀਰਪਾਲ ਤੇ ਸੁੱਖੀ ਆਦਿ ਕੁਲਦੀਪ ਸਿੰਘ ਨਿਹੰਗ ਦੀ ਕੁੜੀ, ਇਹ ਤਿੰਨ ਚਾਰ ਬੁੜੀਆਂ ਸੀਗੀਆਂ, ਇੱਕ ਮਨਦੀਪ, ਇਹ ਬੁੜੀਆਂ ਇਹਨਾਂ ਦੇ ਪਿੱਛੇ ਪਹਿਲਾਂ ਭੱਜੀਆਂ। ਤੇ ਮੈਂ ਜਦੋਂ ਗੱਡੀ ਚੋਂ ਬਾਹਰ ਨਿਕਲੀ, ਇਹਨਾਂ ਦਾ ਫੋਨ ਵੀ ਮੇਰੇ ਕੋਲ, ਮੇਰਾ ਵੀ, ਤੇ ਉਹਨਾਂ ਨੇ ਆ ਕੇ ਨਾ ਜਿਹੜਾ ਹਰਸੰਗੀਤ ਆ, ਉਹਨੇ ਆ ਕੇ ਮੈਨੂੰ ਇੱਥੋਂ ਫੜ ਲਿਆ ਤੇ ਜਿਹੜੀ ਮਨਦੀਪ ਸੀ ਉਹਨੇ ਮੇਰੀ ਬਾਂਹ ਤੋਂ ਫੜ ਲਿਆ। ਕਹਿੰਦੀਆਂ ਇਹਨੂੰ ਮਾਰ ਕੇ ਸਿਆਪਾ ਨਿਬੇੜੋ ਤੇ ਬਾਜੂ ਨੂੰ ਇੱਧਰ ਉਲਝਿਆ ਰਹਿਣ ਦਿਓ। ਤੇ ਉਹ ਤੋਂ ਬਾਅਦ ਉਹ ਫਿਰ ਮੈਂ ਜ਼ੋਰ ਨਾਲ ਗੱਡੀ ਦੇ ਵਿੱਚ ਵਾਪਸ ਗਈ। ਵਾਪਸ ਜਾ ਕੇ ਤੇ ਮੈਂ ਗੱਡੀ ਲੋਕ ਕਰ ਲਈ ਆ। ਉਹਨਾਂ ਨੇ ਪਿੱਛੋਂ ਗੱਡੀ ਦੇ ਸ਼ੀਸ਼ੇ ਭੰਨਤੇ ਆ ਤੇ ਨਾਲੇ ਗੱਡੀ ਨੂੰ ਧੱਫੇ ਮਾਰੀ ਗਈ ਆ ਜਿਹੜੀ ਸੁੱਖੀ ਆ ਤੇ ਨਾਲ ਮਨਦੀਪ ਆ, ਕਿ ਗੱਡੀ ਖੋਲ੍ਹ ਤੇ ਬਾਹਰ ਨਿਕਲ। ਤੇ ਉਹਨਾਂ ਨੇ ਗੋਲੀਆਂ ਚਲਾਈਆਂ ਪਿੱਛੋਂ ਤੇ ਇਹ ਵਾਹਵਾ ਅੱਗੇ ਭੱਜ ਗਏ। ਫਿਰ ਮੇਰਾ ਜੇਠ ਆਇਆ ਵਾ ਤੇ ਉਹਨਾਂ ਨੇ ਮੈਨੂੰ ਖੜਕਾਈ ਗੱਡੀ, ਉਹਨੂੰ ਗੱਡੀ 'ਚ ਵੜਨ ਨਹੀਂ ਦਿੰਦੇ, ਉਹ ਵੀ ਧੱਕੇ ਨਾਲ ਗੱਡੀ 'ਚ ਵੜੇ ਤੇ ਉਹਨਾਂ ਗੱਡੀ ਚਲਾਈ ਆ ਤੇ ਫਿਰ ਇਹਨਾਂ ਦੀ ਜਾਨ ਤੇ ਮੇਰੀ ਜਾਨ ਬਚਾਈ ਆ। ਉਹਨਾਂ ਨੇ ਅੱਜ ਸਾਨੂੰ ਬਚਣ ਨਹੀਂ ਦੇਣਾ।
ਕੀ ਮੰਗ ਕਰਦੇ ਜੋ ਪ੍ਰਸ਼ਾਸਨ?
ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ, ਕਿਉਂਕਿ 92 ਲੱਖ ਦੇ ਘਪਲਾ ਜਿਹੜਾ ਉਹ ਤੁਹਾਡਾ ਬਾਹਰ ਆਇਆ, ਉਹ ਤੁਹਾਨੂੰ ਚੁੱਭਣ ਹੋਣ ਡਈ ਆ।
ਜੇ ਤੁਸੀਂ ਨਾ ਹੀ ਖਾਧਾ ਫਿਰ ਚੁਭਣ ਕਾਹਦੀ, ਫਿਰ ਲੜਦੇ ਕਾਹਤੋਂ? ਕਦੀ ਹੁਣ ਨਿੰਦਰ ਆ ਸੱਤੂ ਦੀ ਘਰ ਦੀ ਸੁਨਾਹ ਦੇਣ ਡਈ ਆ ਕਿ ਇਹਦੇ ਬੱਚਿਆਂ ਨੂੰ ਸਕੂਲੋਂ ਲਿਆ ਕੇ ਤੇ ਮਾਰ ਦੋ। ਮੇਰੇ ਬੱਚਿਆਂ ਨੇ ਤੁਹਾਡਾ ਕੀ ਵਿਗਾੜਿਆ? ਤੁਸੀਂ ਮੇਰੇ ਬੱਚੇ ਤੱਕ ਮਾਰਨ ਡੇ, ਨਜਾਇਜ਼ ਕਿਉਂ ਕਰਨ ਡੇ ਆ? ਪਹਿਲਾਂ ਤੁਸੀਂ ਬਾਬੇ ਦਲ ਸਿੰਘ ਦੇ ਪੈਸੇ ਵੀ ਖਾਂਦੇ ਰਹੇ ਆ, ਤੇ ਜੇ ਅੱਜ ਅਸੀਂ ਬਾਬੇ ਦਲ ਸਿੰਘ ਦੇ ਡੇਰੇ 'ਚ ਸੇਵਾ ਕਰਾਈ ਆ, ਅਸੀਂ ਹੁਣ ਮੇਲਾ ਸੀਗਾ, ਅਸੀਂ ਪੱਲਿਓਂ ਸੇਵਾ ਕੀਤੀ, ਤੁਸੀਂ ਸਾਰੇ ਪਿੰਡ 'ਚੋਂ ਉਗਰਾਹੀ ਕਰਕੇ ਕੀਤੀ ਆ, ਫਿਰ ਵੀ ਤੁਸੀਂ ਸਾਡੇ ਘਰ ਸੁਨਾਹ ਗਲਤ ਮਲਤ ਭੇਜਦੇ ਆ। ਕੱਲ ਦੀ ਤੁਸੀਂ ਸਾਡੇ ਬੱਚਿਆਂ ਨੂੰ ਕੁਛ ਕਦੀ ਕੁਛ ਕਹਿੰਦੇ, ਆਪਾਂ ਤੇ ਫਿਰ ਬੱਚਿਆਂ ਤੱਕ ਵੀ ਨਹੀਂ ਆਉਣ ਦਿੰਦੇ, ਤੁਸੀਂ ਤੇ ਸਾਡੇ ਬੱਚੇ ਵਿੱਚ ਲਿਆਉਣ ਡੇ ਆ। ਤੁਸੀਂ ਇਨਸਾਨ ਥੋੜੀ, ਤੁਹਾਡੀਆਂ ਧੀਆਂ ਜਿਹੜੀਆਂ ਵਾ ਉਹਨਾਂ ਨੂੰ ਅਸੀਂ ਮਾੜਾ ਨਹੀਂ ਕਹਿੰਦੇ, ਧੀਆਂ ਤੁਹਾਡੀਆਂ ਮੇਰੇ ਬੰਦੇ ਦੇ ਪਿੱਛੇ ਭੱਜਣ ਡੀਆਂ ਵਾ ਕਿ ਇਹਨੂੰ ਮਾਰ ਦਿਓ।
ਹਾਂਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਗੁਰਦੀਪ ਸਿੰਘ।
ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜੀ ਘਟਨਾ ਵਾਪਰੀ ਹੈ?
ਅੱਜ ਇਹ ਘਟਨਾ ਜਿਹੜੀ ਆ ਸਰ, ਇਹ ਪੰਚਾਇਤ ਦਾ ਪਿਛਲਾ ਜਿਹੜਾ ਘਪਲਾ 10 ਸਾਲਾਂ 'ਚ ਹੋਇਆ, ਇਹਨਾਂ 1 ਕਰੋੜ ਰੁਪਈਆ ਤਕਰੀਬਨ ਖਾਧਾ ਵਾ ਤੇ ਉਹ ਇਨਕੁਆਇਰੀ ਹੋ ਕੇ ਤੇ ਉਹ ਪਰਚਾ ਦਰਜ ਹੋਣ ਡਿਆ ਤੇ ਉਹ ਇਹ ਸਾਰੇ ਘਾਬਰੇ ਫਿਰਦੇ ਆ, ਜਿਹਦੀ ਵਜ੍ਹਾ ਕਰਕੇ ਬਲਰਾਜ ਸਿੰਘ ਦੇ ਗਲ ਪਏ ਆ। ਹੋਰ ਕੋਈ ਝਗੜਾ ਨਹੀਂ, ਕੋਈ ਗੱਲ ਨਹੀਂ ਆ। ਬਲਰਾਜ ਸਿੰਘ ਨੇ ਮੇਲਾ ਵੀ ਬਾਬੇ ਦਾ ਵੱਖਰਾ ਕਰਵਾਇਆ ਆਪਣੇ ਕੋਲੋਂ ਖਰਚੇ ਤੇ, ਇਹਨਾਂ ਸਾਰੇ ਪਿੰਡ ਦੀ ਉਗਰਾਹੀ ਕਰਕੇ ਕਰਾਇਆ ਤੇ ਉਸੇ ਗੱਲੋਂ ਇਹ ਬਲਰਾਜ ਸਿੰਘ ਜਿਹੜਾ ਵਾ ਪਿਛਲਾ ਸਾਡਾ ਘਪਲਾ ਉਜਾਗਰ ਕਰਨ ਡਿਆ ਤੇ ਸਾਰੇ ਜਿਹੜੇ ਦੁਖੀ ਆ ਇਸ ਗੱਲ ਤੋਂ।
ਤੁਸੀਂ ਪੰਚਾਇਤ ਮੈਂਬਰ ਹੋ?
ਹਾਂਜੀ, ਮੈਂ ਪੰਚਾਇਤ ਮੈਂਬਰ ਹਾਂ।
ਸਰ, ਪਿੰਡ ਦੀਨਪੁਰ ਪਹੁੰਚੇ ਹੋ, ਕੀ ਹੈ ਪੂਰਾ ਮਾਮਲਾ?
ਇੱਥੇ ਜੀ ਇੱਕ ਕੋਈ ਪਿੰਡ ਦੀ ਬੁੱਗੇ ਦੀ ਜਗ੍ਹਾ ਵਾ, ਜਿਹੜਾ ਇਹਨਾਂ ਦਾ ਇੱਥੇ ਕੋਈ 22 ਤਰੀਕ ਨੂੰ ਮੇਲਾ ਸੀਗਾ ਤੇ ਮੇਲੇ ਦੇ ਦੌਰਾਨ ਪਹਿਲਾਂ ਦੋਨੋਂ ਪਾਰਟੀਆਂ ਇਕੱਠੀਆਂ ਹੋਈਆਂ ਵੀ ਸਾਂਝਾ ਕਰਵਾਉਣਾ, ਪਰ ਬਾਅਦ ਦੇ ਵਿੱਚ ਇਹ ਸਾਂਝੇ ਨਹੀਂ ਰਹੇ। ਇੱਕ ਪਾਰਟੀ ਨੇ ਆਪਣਾ ਕਬੱਡੀ ਦਾ ਵੱਖਰਾ ਮੈਚ ਕਰਾਇਆ, ਦੂਜੇ ਨੇ ਆਪਣਾ ਭਲਵਾਨੀਆਂ ਦਾ ਇੱਧਰ ਵੱਖਰਾ ਕਰਾਇਆ। ਉਸੇ ਹੀ ਗੱਲ ਤੋਂ ਧੁਖਦੀ ਧੁਖਦੀ ਇਹਨਾਂ ਦੀ ਗੱਲ ਜਿਹੜੀ ਆ, ਉਹਨਾਂ ਨੇ ਬਾਹਰ ਪੋਸਟਰ ਲਾਏ ਸੀਗੇ ਤੇ ਕੁਝ ਬੰਦਿਆਂ ਨੇ ਆ ਕੇ ਇਹਨਾਂ ਦੇ ਪੋਸਟਰ ਜਿਹੜੇ ਆ ਉਹ ਲਾਹ ਕੇ ਪਾੜੇ ਆ। ਇਸੇ ਗੱਲੋਂ ਡੱਕਾਂ ਤੋਂ ਆਪਸ ਦੇ ਵਿੱਚ ਇਹਨਾਂ ਦੀ ਬਹਿਸ ਬਸਾਈ ਹੋਈ ਆ ਤੇ ਬਾਕੀ ਆ ਕੇ ਮੌਕੇ ਤੇ ਆ ਗਏ ਆ, ਤਸਦੀਕ ਕਰ ਰਹੇ ਆ, ਜੋ ਬਣਦੀ ਕਾਰਵਾਈ ਇਹਨਾਂ ਦੇ ਖਿਲਾਫ ਕੀਤੀ ਜਾਵੇ।
ਕੋਈ ਗੋਲੀ ਚੱਲਣ ਦਾ ਮਾਮਲਾ ਵੀ ਸਾਹਮਣੇ ਆਇਆ?
ਹਾਂ, ਕੋਈ ਆਇਆ, ਤਸਦੀਕ ਕਰ ਰਹੇ ਆ ਜੀ, ਤਸਦੀਕ ਕਰਕੇ।
ਕਹਿੰਦੇ ਪੁਲਿਸ ਦੇ ਸਾਹਮਣੇ ਕੋਈ ਗੱਡੀ ਵੀ ਮਾਰੀ ਜਾਣ ਕੇ ਵਿੱਚ ਕੋਈ?
ਹਾਂ, ਇੱਕ ਉਹ ਮੁੰਡੇ ਨੇ ਗੱਡੀ ਮਾਰੀ ਆ, ਉਹ ਗੱਡੀ ਵੱਜੀ ਆ, ਤੇ ਕੋਈ ਸ਼ੱਕ ਨਹੀਂਗਾ, ਗੱਡੀ ਮਾਰੀ ਉਹਨੇ।
ਇਹਨਾਂ ਵੱਲੋਂ ਇਹ ਕਿਹਾ ਗਿਆ ਕਿ ਪੁਲਿਸ ਦੇ ਹੁੰਦਿਆਂ ਸਾਨੂੰ ਧਮਕੀਆਂ ਦਿੱਤੀਆਂ, ਸਿੱਧੀਆਂ ਗੋਲੀਆਂ ਚਲਾ।
ਨਹੀਂ, ਇਹੋ ਜਿਹੀ ਕੋਈ ਗੱਲ ਮੇਰੇ ਸਾਹਮਣੇ ਨਹੀਂ ਹੋਈ, ਇਹ ਨਹੀਂ ਗੱਲ, ਇਹੋ ਜਿਹੀ ਕੋਈ ਗੱਲ ਮੇਰੇ ਸਾਹਮਣੇ ਨਹੀਂ ਆਈ, ਨਾ ਮੇਰੇ ਸਾਹਮਣੇ ਕਿਸੇ ਨੇ ਕੀਤੀ।